ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹੱਲਾ ਪੰਜਵਾਂ ਅਮਰੀ ਗਣਤ ਨ ਗਣਿਆ ਕਾਈ ਆਪਣਾ ਜਿਗਤ ਪਛਾਨ ਸਦ ਸਦ ਰੰਗ ਮਾਣਾ ਅੰਮ੍ਰੀ ਗਣਤਨਾ ਗਣੀਆ ਕਾਈ ਆਪਣਾ ਬਿਰਦ ਪਛਾਣਾ ਹੱਥ ਦੇ ਰੱਖੇ ਕਰ ਆਪਣੇ ਸਦ ਸਦ ਰੰਗ ਮਾਣਾ ਸਚ ਸਹਬ ਸਦ ਮਿਹਰਵਾਣ ਬੰਧ ਪਾਇ ਮੇਰੇ ਸਤਗੁਰ ਪੂਰੇ ਹੋਈ ਸਰਬ ਕਲਿਆਣ ਰਹਾ ਧਿਓ ਪਏ ਬਿੰਦ ਜਿਨ ਸਾਜਿਆ ਦਿੱਤੋ ਪੈਨਣ ਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦਗੁਰ ਬਾਣ ਜਿਉ ਪਰ ਪਿੰਡ ਜਿਨ ਸਾਜਿਆ ਦਿੱਤੋ ਪੈਨਣ ਖਾਨ ਆਪਣੇ ਨਸ ਕੀ ਅਗਤੈ ਰੱਖੀ ਨਨਕ ਸਦਪੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ